ਕਹੋਗੇ ਸਮਾਧ ਤੇ ਹਨਾ ਮਿੱਟੀ ਪਾ ਕੇ ਉੱਚਾ ਕੀਤਾ ਜਾ ਰਿਹਾ ਤੇ ਬਾਉਂਡਰੀ ਮਾਰੀ ਜਾਂਦੇ, ਕੀ ਕਹਿਣਾ ਚਾਹੋਗੇ?
ਕਹਿਣਾ ਤਾਂ ਕੀ ਹੈ ਬਾਈ ਜੀ, ਬਸ ਬਹੁਤ ਸਾਰੇ ਭਰਾ ਤੁਹਾਡੇ ਵਰਗੇ ਪੁੱਛ- ਪੁੱਛਦੇ ਸੀ ਵੀ ਤੁਸੀਂ ਇੱਥੇ ਕੁਛ ਕਰੋ, ਪਰ ਹਜੇ ਪਰਿਵਾਰ ਜਿਹੜਾ ਦੁੱਖ ਦੇ ਵਿੱਚ ਸੀਗਾ, ਉਹਨਾਂ ਦਾ ਬਲ ਨਹੀਂ, ਮੂੰਹ ਨਹੀਂ ਪੈਂਦਾ ਸੀ ਇੱਧਰਲੇ ਇਸ ਪਾਸੇ ਹੋਇਆ।
ਹੂੰ
ਪਰ ਹੁਣ ਬਹੁਤ ਸਾਰੇ ਭਰਾਵਾਂ, ਤੁਹਾਡੇ ਵਰਗੇ ਭਰਾਵਾਂ ਦਾ ਫੋਨ ਵੀ ਆ ਰਹੇ ਸੀ, ਪੁੱਛ ਵੀ ਰਹੇ ਸੀ ਵੀ ਕਦੋਂ ਕੰਮ ਚਲਾਓਗੇ। ਤਾਂ ਹੁਣ ਬਾਪੂ ਜੀ ਥੋੜ੍ਹਾ ਜਿਹਾ ਉਹਨਾਂ ਦਾ ਮਨ ਹੋਇਆ ਤੇ ਉਹਨਾਂ ਨੇ ਕੰਮ ਸ਼ੁਰੂ ਕਰਵਾਇਆ। ਬਸ ਹੁਣ ਕਰ ਰਹੇ ਹਾਂ, ਜਾਲੀ ਲਾ ਰਹੇ ਹਾਂ, ਬਸ ਉਹ ਸਾਰਾ ਕੰਮ ਹੁਣ ਕੰਪਲੀਟ ਕਰਾਂਗੇ ਨਾ।
ਠੀਕ ਹੈ ਜੀ, ਪੂਰੀ ਉਹ ਲਾ ਰਿਹਾ ਚਾਰੇ ਪਾਸੇ।
ਆ ਪੂਰੀ ਜਾਲੀ ਲੱਗੂਗੀ, ਗੇਟ ਵਗੈਰਾ ਲੱਗ ਜਾਣਾ ਪ੍ਰੋਪਰ। ਗਾਰ ਜਿਹੜੀ ਇਹ ਲੱਗੀ ਹੋਈ ਹੈ ਇੱਥੇ, ਉਹਨਾਂ ਦਾ ਪ੍ਰੋਪਰ ਇੱਥੇ ਪ੍ਰਬੰਧ ਕੀਤਾ ਜਾਊਗਾ।
ਠੀਕ ਹੈ।
ਪਾਣੀ ਪੂਣੀ ਦਾ ਪ੍ਰਬੰਧ ਕੀਤਾ ਜਾਊ, ਲੈਟਰਿਨ ਵਾਸ਼ਰੂਮ ਦਾ ਪ੍ਰਬੰਧ ਕੀਤਾ ਜਾਊ, ਸਾਰੇ ਪ੍ਰਬੰਧ ਕੀਤੇ ਜਾਣਗੇ ਹੁਣ।
ਅੱਛਾ, ਪ੍ਰੋਪਰ ਤੌਰ ਤੇ ਬਣਾ ਰਹੇ ਹੋ ਸਰ?
ਹਾਂਜੀ ਹਾਂਜੀ, ਸਾਰਾ ਪ੍ਰਬੰਧ ਕਰਾਂਗੇ ਜੀ ਤੇ
ਠੀਕ ਹੈ। ਡੇਲੀ ਵੇਚਦਾ ਫਿਰ ਤੂੰ ਇਹ?
ਹਾਂਜੀ, ਡੇਲੀ ਵੇਚਦੇ।
ਕਿੰਨੇ ਕੁ ਲੱਗ ਜਾਂਦੇ ਆ?
ਆਏ ਟਾਈਮ ਪਾਸ ਜੋ ਵੀ ਹੈ।
ਕਿੰਨੇ ਦਾ ਵੇਚਦਾ ਇੱਕ?
ਇੱਕ ਪੰਜਾਹ ਰੁਪਏ ਦਾ ਜੀ।
ਪੰਜਾਹ ਦਾ। ਠੀਕ। ਇਹ ਹੁਣ ਉਹ ਵੀ ਮਾਰ ਰਿਹਾ ਹਨਾ, ਇਹਦਾ ਬਾਰਡਰ ਮਾਰੀ ਜਾਂਦੇ ਆ।
ਹਾਂ, ਮਾਰੀ ਜਾਂਦੀ ਹੈ।
ਹੈਂ, ਬਹੁਤਾ ਨੀਵਾਂ ਸੀ ਹਨਾ।
ਜਾਲੀ ਲੱਗੂਗੀ ਜੀ।
ਸਮਾਧ ਤੇ ਹਨਾ ਮਿੱਟੀ ਪਾ ਕੇ ਉੱਚਾ ਕੀਤਾ ਜਾ ਰਿਹਾ ਤੇ ਬਾਉਂਡਰੀ ਮਾਰੀ ਜਾਂਦੇ, ਕੀ ਕਹਿਣਾ ਚਾਹੋਗੇ?
ਕਹਿਣਾ ਤਾਂ ਕੀ ਹੈ ਬਾਈ ਜੀ, ਬਸ ਬਹੁਤ ਸਾਰੇ ਭਰਾ ਤੁਹਾਡੇ ਵਰਗੇ ਪੁੱਛ- ਪੁੱਛਦੇ ਸੀ ਵੀ ਤੁਸੀਂ ਇੱਥੇ ਕੁਛ ਕਰੋ, ਪਰ ਹਜੇ ਪਰਿਵਾਰ ਜਿਹੜਾ ਦੁੱਖ ਦੇ ਵਿੱਚ ਸੀਗਾ, ਉਹਨਾਂ ਦਾ ਬਲ ਨਹੀਂ, ਮੂੰਹ ਨਹੀਂ ਪੈਂਦਾ ਸੀ ਇੱਧਰਲੇ ਇਸ ਪਾਸੇ ਹੋਇਆ।
ਹੂੰ
ਪਰ ਹੁਣ ਬਹੁਤ ਸਾਰੇ ਭਰਾਵਾਂ, ਤੁਹਾਡੇ ਵਰਗੇ ਭਰਾਵਾਂ ਦਾ ਫੋਨ ਵੀ ਆ ਰਹੇ ਸੀ, ਪੁੱਛ ਵੀ ਰਹੇ ਸੀ ਵੀ ਕਦੋਂ ਕੰਮ ਚਲਾਓਗੇ। ਤਾਂ ਹੁਣ ਬਾਪੂ ਜੀ ਥੋੜ੍ਹਾ ਜਿਹਾ ਉਹਨਾਂ ਦਾ ਮਨ ਹੋਇਆ ਤੇ ਉਹਨਾਂ ਨੇ ਕੰਮ ਸ਼ੁਰੂ ਕਰਵਾਇਆ। ਬਸ ਹੁਣ ਕਰ ਰਹੇ ਹਾਂ, ਜਾਲੀ ਲਾ ਰਹੇ ਹਾਂ, ਬਸ ਉਹ ਸਾਰਾ ਕੰਮ ਹੁਣ ਕੰਪਲੀਟ ਕਰਾਂਗੇ ਨਾ।
ਠੀਕ ਹੈ ਜੀ, ਪੂਰੀ ਉਹ ਲਾ ਰਿਹਾ ਚਾਰੇ ਪਾਸੇ।
ਆ ਪੂਰੀ ਜਾਲੀ ਲੱਗੂਗੀ, ਗੇਟ ਵਗੈਰਾ ਲੱਗ ਜਾਣਾ ਪ੍ਰੋਪਰ। ਗਾਰ ਜਿਹੜੀ ਇਹ ਲੱਗੀ ਹੋਈ ਹੈ ਇੱਥੇ, ਉਹਨਾਂ ਦਾ ਪ੍ਰੋਪਰ ਇੱਥੇ ਪ੍ਰਬੰਧ ਕੀਤਾ ਜਾਊਗਾ।
ਠੀਕ ਹੈ।
ਪਾਣੀ ਪੂਣੀ ਦਾ ਪ੍ਰਬੰਧ ਕੀਤਾ ਜਾਊ, ਲੈਟਰਿਨ ਵਾਸ਼ਰੂਮ ਦਾ ਪ੍ਰਬੰਧ ਕੀਤਾ ਜਾਊ, ਸਾਰੇ ਪ੍ਰਬੰਧ ਕੀਤੇ ਜਾਣਗੇ ਹੁਣ।
ਅੱਛਾ, ਪ੍ਰੋਪਰ ਤੌਰ ਤੇ ਬਣਾ ਰਹੇ ਹੋ ਸਰ?
ਹਾਂਜੀ ਹਾਂਜੀ, ਸਾਰਾ ਪ੍ਰਬੰਧ ਕਰਾਂਗੇ ਜੀ ਤੇ
ਠੀਕ ਹੈ। ਡੇਲੀ ਵੇਚਦਾ ਫਿਰ ਤੂੰ ਇਹ?
ਹਾਂਜੀ, ਡੇਲੀ ਵੇਚਦੇ।
ਕਿੰਨੇ ਕੁ ਲੱਗ ਜਾਂਦੇ ਆ?
ਆਏ ਟਾਈਮ ਪਾਸ ਜੋ ਵੀ ਹੈ।
ਕਿੰਨੇ ਦਾ ਵੇਚਦਾ ਇੱਕ?
ਇੱਕ ਪੰਜਾਹ ਰੁਪਏ ਦਾ ਜੀ।
ਪੰਜਾਹ ਦਾ। ਠੀਕ। ਇਹ ਹੁਣ ਉਹ ਵੀ ਮਾਰ ਰਿਹਾ ਹਨਾ, ਇਹਦਾ ਬਾਰਡਰ ਮਾਰੀ ਜਾਂਦੇ ਆ।
ਹਾਂ, ਮਾਰੀ ਜਾਂਦੀ ਹੈ।
ਹੈਂ, ਬਹੁਤਾ ਨੀਵਾਂ ਸੀ ਹਨਾ।
ਜਾਲੀ ਲੱਗੂਗੀ ਜੀ।